ਜੇ ਬੱਚੀ ਤੋਂ ਕੰਮ ਕਰਾਇਆ, ਦੇਖੀ ਅੱਜ ਤਮਾਸ਼ਾ ਦੇਖਣਾ।
ਬੱਚੇ, ਪਰਚਾ ਹੋ ਜਾਏਗਾ, ਪਰਚਾ ਹੋ ਜਾਏਗਾ।
ਇਹ ਅਲਾਉ ਨੇ?
ਹਾਂ।
ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਰੱਸੀ ਉੱਤੇ ਚੱਲ ਰਹੀ ਬੱਚੀ ਦੇ ਕਰਤੱਬ ਨੂੰ ਬੰਦ ਕਰਵਾ ਦਿੱਤਾ ਹੈ। ਇਸ ਤੋਂ ਇਲਾਵਾ ਸਿੱਖਿਆ ਮੰਤਰੀ ਨੇ ਬੱਚੀ ਦੇ ਵੱਡੇ ਭਰਾ ਨੂੰ ਪੈਸੇ ਵੀ ਦਿੱਤੇ ਤਾਂ ਜੋ ਉਹ ਆਪਣਾ ਪਰਿਵਾਰ ਦਾ ਪੇਟ ਪਾਲਣ ਲਈ ਕੋਈ ਹੋਰ ਕੰਮ ਕਰ ਸਕੇ।
ਬੰਦ ਕਰੇ ਆ, ਪੈਸੇ ਲੈ ਤੂੰ ਆਪਣਾ ਕੋਈ ਇੱਥੇ ਹੋਰ ਸਮਾਨ। ਮਜਬੂਰੀ ਕੀ ਹੈ? ਪੈਸੇ ਲੈ ਆਪਣਾ ਕੋਈ ਇੱਥੇ ਦੁਕਾਨ ਲੈ ਕੇ ਕੁਛ ਇੱਥੇ ਵੇਚ ਥੱਲੇ ਲਾ ਕੇ। ਜੇ ਬੱਚੀ ਤੋਂ ਕੰਮ ਕਰਾਇਆ, ਦੇਖੀ ਅੱਜ ਤਮਾਸ਼ਾ ਦੇਖਣਾ।
ਬੱਚੇ, ਪਰਚਾ ਹੋ ਜਾਏਗਾ, ਪਰਚਾ ਹੋ ਜਾਏਗਾ।
ਇਹ ਅਲਾਉ ਨੇ?
ਹਾਂ, ਆਪਾਂ ਨਾਬਾਲਗ ਤੋਂ ਕੰਮ ਨਹੀਂ ਕਰ ਨਾਬਾਲਗ ਤੋਂ ਕੰਮ ਨਹੀਂ ਕਰ ਸਕਦੇ ਆਪਾਂ।
ਕੋਈ ਆਪਣਾ ਸਮਾਨ ਲੈ, ਇੱਥੇ ਵੇਚ, ਕੋਈ ਇਮਾਨਦਾਰੀ ਨਾਲ ਕਮਾ ਯਾਰ, ਆ ਲੈ।
ਸੁਣ ਲੈ ਯਾਰ।
ਜੇ ਬੱਚੀ ਤੋਂ ਦੁਬਾਰਾ ਕਿਤੇ ਵੀ ਕਰਾਇਆ, ਦੇਖੀ।
ਤੇ ਸਿੱਖਿਆ ਮੰਤਰੀ ਹਰਜੋਤ ਬੈਂਸ ਹੋਲਾ ਮੁਹੱਲਾ ਦੌਰਾਨ ਸ਼੍ਰੀ ਅਨੰਦਪੁਰ ਸਾਹਿਬ ਦੇ ਦੌਰੇ ਤੇ ਸਨ। ਇਸ ਦੌਰਾਨ ਜਦੋਂ ਹਰਜੋਤ ਬੈਂਸ ਮੇਲੇ 'ਚ ਘੁੰਮ ਰਹੇ ਸੀ ਤਾਂ ਉਹਨਾਂ ਨੂੰ ਇੱਕ ਛੋਟੀ ਉਮਰ ਦੀ ਬੱਚੀ ਰੱਸੀ ਤੇ ਚੱਲ ਕੇ ਕਰਤੱਬ ਦਿਖਾਉਂਦੀ ਨਜ਼ਰ ਆਈ, ਜਿਸ ਨੂੰ ਦੇਖਦਿਆਂ ਹੀ ਹਰਜੋਤ ਬੈਂਸ ਤੁਰੰਤ ਉਸ ਵੱਲ ਆਏ ਅਤੇ ਲੜਕੀ ਨੂੰ ਫੜ ਕੇ ਰੱਸੀ ਤੋਂ ਥੱਲੇ ਉਤਾਰ ਦਿੱਤਾ।
ਬੱਚਿਆਂ ਤੋਂ ਕਮਾਉਂਗੇ ਇਹ ਤੂੰ ਕਰ ਦੋਗੇ ਬੱਚੀ ਪੜਨ ਦੇ ਇਹ ਕੰਮ ਹੈ? ਨਹੀਂ ਨਹੀਂ, ਕੋਈ ਮਜਬੂਰੀ ਨਹੀਂ। ਚੱਕੋ, ਹੋਰ ਕੋਈ ਕੰਮ ਕਰਨਾ ਤੂੰ ਦੱਸ। ਪੈਸੇ ਲੈ, ਕੋਈ ਆਪਣਾ ਸਮਾਨ ਵੇਚ ਇੱਥੇ। ਬੱਚੇ ਦੇ ਇਹ ਕਰਕੇ ਤੂੰ ਕੰਮ ਕਰਾਏਂਗਾ ਯਾਰ? ਉਹ ਪੜਨ ਵਾਸਤੇ ਹੈ। ਜੇ ਉਹਦੇ ਸੱਟ ਲੱਗ ਗਈ, ਕੌਣ ਜ਼ਿੰਮੇਦਾਰ ਹੈ? ਤੇ ਤਮਾਸ਼ਾ ਦੇਖ, ਬਾਕੀ ਸਾਰੀ ਫੋਟੋਆਂ ਤਮਾਸ਼ਾ ਦੇਖ।
ਇਸ ਦੌਰਾਨ ਲੜਕੀ ਦੇ ਭਰਾ ਨੇ ਦੱਸਿਆ ਕਿ ਉਹ ਗਰੀਬ ਪਰਿਵਾਰ ਤੋਂ ਏ ਅਤੇ ਇਹ ਉਸ ਦਾ ਕੰਮ ਹੈ, ਜਿਸ ਤੋਂ ਬਾਅਦ ਹਰਜੋਤ ਬੈਂਸ ਨੇ ਆਪਣੀ ਜੇਬ ਚੋਂ ਪੈਸੇ ਕੱਢ ਕੇ ਲੜਕੀ ਦੇ ਭਰਾ ਨੂੰ ਦਿੱਤੇ ਤਾਂ ਜੋ ਉਹ ਕੋਈ ਹੋਰ ਕੰਮ ਕਰ ਸਕੇ। ਨਾਲ ਹੀ ਉਹਨਾਂ ਲੜਕੀ ਦੇ ਭਰਾ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਉਹ ਇਸ ਵਾਰ ਉਸ ਨੂੰ ਛੱਡ ਰਹੇ ਨੇ, ਪਰ ਅਗਲੀ ਵਾਰ ਅਜਿਹਾ ਕਰਦਾ ਮਿਲਣ ਤੇ ਉਸ ਖਿਲਾਫ ਕੇਸ ਦਰਜ ਕੀਤਾ ਜਾਵੇਗਾ।
ਹੱਥ ਚੱਕ ਕੇ ਇਹ ਜ਼ਬਤ ਕਰੋ, ਇਹਦਾ ਜ਼ਬਤ ਕਰੋ।
ਆ ਕਰੋ ਯਾਰ।
ਬਾਕੀ ਵੀ ਆਪਾਂ ਵੀ ਤਮਾਸ਼ਾ ਦੇਖੀਏ।
ਆ ਕਰੋ ਯਾਰ, ਕਲੋ ਜੀ ਦਾ।
ਇਹਦਾ ਕਰੋ। ਲੋਕਲ ਕਿਹੜਾ ਬੰਦਾ ਜੇ ਦੇਖੇਗਾ ਨਾ, ਚੱਕ ਕੇ ਲੈ ਜਾਂਗੇ।
ਮੈਂ ਬੁਲਾ ਦਿੰਦਾ ਮੈਂ ਸਰ।
ਉਹਨੂੰ ਕਹੋ।
ਉਧਰ ਕੈਬਨਿਟ ਮੰਤਰੀ ਹਰਜੋਤ ਬੈਂਸ ਨੇ ਤੁਰੰਤ ਪੁਲਿਸ ਨੂੰ ਕਰਤੱਬ ਕਰਨ ਵਾਲਾ ਸਾਰਾ ਸਮਾਨ ਜ਼ਬਤ ਕਰਨ ਦੇ ਹੁਕਮ ਦਿੱਤੇ, ਜਿਸ ਤੋਂ ਬਾਅਦ ਪੁਲਿਸ ਨੇ ਤੁਰੰਤ ਲੜਕੇ ਦਾ ਸਾਰਾ ਸਮਾਨ ਜ਼ਬਤ ਕਰ ਲਿਆ। ਇਸ ਦੇ ਨਾਲ ਹੀ ਕੈਬਨਿਟ ਮੰਤਰੀ ਨੇ ਬੱਚੀ ਦੇ ਭਰਾ ਨੂੰ ਬੱਚੀ ਨੂੰ ਸਕੂਲ ਪੜ੍ਹਨ ਭੇਜਣ ਲਈ ਵੀ ਕਿਹਾ। Bureau report, Central Punjab T V.